ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ। ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ? ਆਪਣੇ ਬੰਦੇ ਨੂੰ ਤਲਾਕ ਦੇ। ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ।
ਵਿਆਹ ਤੋਂ ਬਾਅਦ ਘਰ ਦੇ ਵਿੱਚ ਮਾਸੂਮ ਬੱਚੀ ਨੇ ਵੀ ਜਨਮ ਲੈ ਲਿਆ, ਪਰ ਪਿਓ ਨੂੰ ਫਿਰ ਵੀ ਸ਼ਰਮ ਨਹੀਂ ਆਈ। ਇੰਨਾ ਹੀ ਨਹੀਂ, ਉਹ ਕਿਸੇ ਹੋਰ ਦਾ ਵੀ ਘਰ ਬਰਬਾਦ ਕਰ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਚੂੜੇ ਵਾਲੀ ਜਨਾਨੀ ਦੇ ਨਾਲ ਪਤਨੀ ਨੇ ਆਪਣੇ ਘਰ ਵਾਲੇ ਨੂੰ ਫੜਿਆ, ਜਿਸ ਤੋਂ ਬਾਅਦ ਹੰਗਾਮਾ ਹੋ ਗਿਆ। ਪਤਨੀ ਨੇ ਦੱਸਿਆ ਕਿ ਬੀਤੇ ਕੁਝ ਸਾਲਾਂ ਤੋਂ ਉਸ ਦਾ ਕਿਸੇ ਕੁੜੀ ਦੇ ਨਾਲ ਚੱਕਰ ਚੱਲ ਰਿਹਾ ਹੈ ਤੇ ਅੱਜ ਉਸਨੇ ਇਸ ਨੂੰ ਰੰਗੇ ਹੱਥੀਂ ਫੜ ਲਿਆ। 7 ਸਾਲ ਵਿਆਹ ਨੂੰ ਹੋ ਚੁੱਕੇ ਨੇ ਅਤੇ ਉਸ ਦੇ ਬਾਵਜੂਦ ਵੀ ਪਤੀ ਸੁਧਰਨ ਨੂੰ ਤਿਆਰ ਨਹੀਂ। ਦੂਜੇ ਪਾਸੇ ਜਦੋਂ ਇਸ ਬਾਬਤ ਪਤੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸਨੇ ਕੋਈ ਹੋਰ ਹੀ ਕਹਾਣੀ ਸਾਹਮਣੇ ਰੱਖ ਦਿੱਤੀ ਹੈ। ਆਖਿਰਕਾਰ ਇਹ ਦੋਵੇਂ ਜਾਣਿਆਂ ਦੇ ਵਿੱਚੋਂ ਕੌਣ ਸਹੀ ਹੈ, ਤੁਸੀਂ ਖੁਦ ਹੀ ਸੁਣ ਕੇ ਅੰਦਾਜ਼ਾ ਲਗਾ ਸਕੋਗੇ। ਪਰ ਇਸ ਦੇ ਵਿਚਾਲੇ ਉਹ ਚੂੜੇ ਵਾਲੀ ਜਨਾਨੀ ਐਕਟਿਵਾ ਲੈ ਕੇ ਭੱਜ ਗਈ, ਜੋ ਕਿ ਇਸ ਔਰਤ ਦੇ ਪਤੀ ਦੇ ਨਾਲ ਕਮਰੇ ਦੇ ਵਿੱਚ ਫੜੀ ਗਈ ਸੀ।
ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ। ਮੈਂ ਇਹਦੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ। ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ? ਉਹ ਨਿਕਲ ਗਿਆ, ਦੇਖੋ ਇਹਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਮੈਡਮ, ਪੂਰੀ ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ, ਜਿਹੜੀ ਲੜਕੀ ਆਈ?
ਇਹ ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ ਕਿੱਦਾਂ?
ਨਹੀਂ। ਜੋਬ ਜੂਬ ਨਹੀਂ ਕਰਦੀ, ਮੈਨੂੰ ਵੀ ਪਤਾ ਨਹੀਂ ਕਿੱਦਾਂ ਸਹੇਲੀ ਬਣੀ, ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥੀਂ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
7 ਸਾਲ ਹੋ ਗਏ ਭਾਜੀ।
ਠੀਕ ਹੈ ਜੀ।
6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਇੰਨਾ ਦੁਖੀ ਭਾਜੀ, ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਕਿਹਾ ਸੀ ਦੋ ਚਾਰ ਬੰਦਿਆਂ ਨੇ, ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ। ਅੱਗੋਂ ਹੱਥੀਂ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ, ਮੈਨੂੰ ਕਿਸੇ ਨੇ ਦੱਸਿਆ।
ਅੱਛਾ।
ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ, 5 ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ। ਆ ਹੁਣ ਤੁਸੀਂ ਨਾ ਹੁੰਦੇ, ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ ਸੀ।
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ ਹੁੰਦੀ ਰਹੀ ਹੈ?
ਹਾਂਜੀ, ਹੁੰਦੀ ਹੈ। ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ।
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ।
ਪਹਿਲਾਂ ਕੰਪਲੇਂਟ ਨਹੀਂ
ਕੀਤੀ ਸੀ ਭਾਜੀ, ਇਹਨੇ ਪੈਸੇ ਚਾੜਤੇ ਸੀ ਉਹਨਾਂ ਨੂੰ।
ਕਿੰਨਾ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਂਟ?
ਭਾਜੀ, ਜਦੋਂ ਸਾਡੀ ਲੜਾਈ ਹੋਈ ਸੀ।
ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ ਸੀ?
ਕਿੱਥੇ ਰਹਿੰਦੇ ਕਿੱਥੇ ਤੁਸੀਂ?
ਮੈਂ ਆਪਣੇ ਘਰ ਰਹਿੰਦੀ ਆ, 7 ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ, ਉੱਥੇ ਸੁਣਵਾਈ ਨਹੀਂ ਹੋਈ।
ਨਹੀਂ,
ਗੜੇ ਦੇ ਵਿੱਚ ਮੇਰਾ ਘਰ ਹੈ।
ਘਰ ਕਿੱਥੇ ਤੁਹਾਡਾ?
ਵੱਡੇ ਸਕੂਲ ਦੇ ਕੋਲ ਮੇਰਾ ਘਰ ਹੈ।
ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ? ਉਹਨਾਂ ਕਿੱਥੇ ਰਹਿਣ ਵਾਲੇ?
ਸਹੁਰਾ ਪਰਿਵਾਰ ਕੈਂਟ ਰੋਡ ਤੇ ਰਹਿੰਦਾ।
ਕੈਂਟ ਰੋਡ ਤੇ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ?
ਸਾਡੇ ਵਿਆਹ ਨੂੰ 7 ਸਾਲ ਹੋ ਗਏ ਨੇ। ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਹਾਂ। ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਸਕਦੇ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ?
ਹਾਂਜੀ, ਮੇਰੀ ਗੁੜੀਆ ਹੈ ਜੀ ਇੱਕ।
ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ। ਮੈਂ ਇੱਥੇ ਆਈ ਹਾਂ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ। ਆਂਦਾ ਰੋਜ਼ ਹੀ ਹੈ, ਕਦੀ ਕਿਤੇ ਕਦੀ ਕਿਤੇ, ਮੇਰੇ ਹੱਥੇ ਨਹੀਂ ਸੀ ਚੜਦਾ। ਇਹ ਮੈਨੂੰ ਕਹਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ? ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ, ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ?
ਮੈਡਮ, ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਂ ਇਹਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ? ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ। ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ, ਹਰ ਟਾਈਮ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹੈਗੀ ਹੈ, ਉਹ ਗਲਤ ਹੈ। ਉਹਦੇ 8 ਸਾਲ ਹੋ ਗਏ ਵਿਆਹ ਨੂੰ।
ਅੱਛਾ ਜੀ।
ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ।
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ?
ਭਾਜੀ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ?
ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ।
ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਆ, ਮੈਂ ਤਾਂ ਹੀ ਹੁਣੇ ਪਹੁੰਚੀ ਸੀ।
ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ, ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਤੋਂ ਦਰਖਾਸਤ ਦਓਗੇ?
ਹਾਂਜੀ ਸਰ।
ਆਈਡੀਆ ਦੇ ਕੇ
ਤੁਸੀਂ ਅੱਜ ਕਿੱਥੇ ਫੜਿਆ, ਕੀ ਸੀਗਾ ਮਾਮਲਾ ਦੱਸੋ।
ਭਾਜੀ, ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ।
ਦੋਨੋਂ ਕੌਣ?
ਇਹ ਲੜਕੀ ਪ੍ਰਿਆ ਜਿਹੜੀ ਮੇਰੇ ਹਸਬੰਡ ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਡ ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ।
ਨਾਮ ਨਾ ਲਓ, ਕਿਸੇ ਦਾ ਨਾਮ ਨਾ ਲਓ। ਜੀ।
ਤੇ ਮੈਂ ਥੱਲੇ ਇਹਨਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ ਕਿਉਂਕਿ ਇਹ ਮੈਂ ਜੇ ਇਹਨੂੰ ਅੰਦਰ ਜਾ ਕੇ ਪਕੜਦੀ, ਇਹਨੇ ਮੇਰੇ ਹੱਥੀ ਪੈਣਾ ਸੀ।
ਜੀ।
ਇਹ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ, ਇਹਨੇ ਮੇਰਾ ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਹਾਂਜੀ, ਮੈਂ ਆਪਣੀ ਜਾਨ ਬਚਾਉਣ ਦੇ ਕਰਕੇ, ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਕਿਉਂਕਿ ਮੇਰਾ ਬੱਚਾ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ।
ਹਸਬੰਡ ਨੇ ਤੁਹਾਡੇ ਨੇ?
ਛੋਟਾ ਬੱਚਾ, ਉੱਤੇ ਮਾਸੂਮੀਅਤ ਤੇ ਅਸਰ ਪੈਂਦਾ।
ਤੁਹਾਡੀ ਲੜਕੀ ਨੂੰ ਵੀ ਇਹ ਗੱਲ ਪਤਾ?
ਦੇ ਮੰਦੇ ਕੰਮ ਇਹ ਉਹ ਕਰਵਾਉਂਦਾ।
ਅੱਛਾ ਜੀ।
ਹਾਂਜੀ।
ਕੌਣ ਸ਼ਰਾਬ ਦਾ ਕੰਮ ਕਰਦਾ ਜੀ?
ਮੈਂ ਤੁਹਾਨੂੰ ਵੀ ਲੱਗਦਾ ਪੁਲਿਸ ਇਸ ਕਰਕੇ ਤੁਹਾਡੀ ਗੱਲ ਨਹੀਂ ਸੁਣਦੀ।
ਤੇ ਤੁਸੀਂ ਉਸੇ ਜਵਾਈ ਨਾਲ ਲਵ ਆਪਣੀ ਬੇਟੀ ਦੀ ਮੈਰਿਜ ਕਰਵਾਤੀ ਸੀ?
ਹਾਂਜੀ, ਪਹਿਲੇ ਨਹੀਂ ਸੀ ਕਰਦਾ, ਇਹ ਹੁਣ ਕਰਦਾ। ਪਹਿਲੇ ਸਾਨੂੰ ਇਹ ਕਰਤੂਤਾਂ ਦਾ ਨਹੀਂ ਸੀ ਪਤਾ।
ਤੇ ਤੁਸੀਂ ਅੱਜ ਖੁੱਲ ਕੇ ਕਹਿ ਰਹੇ ਕਿ ਉਹ ਸ਼ਰਾਬ ਦਾ ਕੰਮ ਕਰਦਾ ਜੀ?
ਹਾਂਜੀ, ਉਹ ਸ਼ਰਾਬ ਦਾ ਕਰਦੇ, ਦੋ ਕੇਸ ਉਹਦੇ ਕੈਂਪ 'ਚ ਚੱਲਦੇ ਨੇ, ਕੈਂਪ ਠੇਕੇ ਵਾਲਿਆਂ ਨਾਲ।
ਇਹ ਕੈਂਪ ਦੇ ਰਹਿਣ ਵਾਲੇ ਆ?
ਨਹੀਂ, ਰਹਿਣ ਵਾਲੇ ਗੜੇ ਦੇ ਨੇ। ਕੈਂਪ 'ਚ ਸ਼ਰਾਬ ਲੈ ਕੇ ਆਂਦਾ ਹੋਣਾ ਹੈ। ਉੱਥੇ ਰਾਜ ਠੇਕੇ ਦੇ ਵਾਲਿਆਂ ਦੇ ਨਾਲ ਦੋ ਕੇਸ ਚੱਲਦੇ ਹਾਂਜੀ, ਦੋ ਕੇਸ ਚੱਲਦੇ ਪਏ ਨੇ ਉਹਨਾਂ ਦੇ।
ਉੱਥੇ ਫੜਿਆ ਗਿਆ? ਠੀਕ ਹੈ ਜੀ।
ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਹੁਣ ਅਸੀਂ ਮੰਗ ਕਰਦੇ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਇਸ ਗੱਲ ਦਾ। ਬਈ ਉਹਦੀ ਛੋਟੀ ਜਿਹੀ ਕੁੜੀ ਹੈ, ਜੇ ਅਸੀਂ ਅੱਜ ਇਹਨੂੰ ਤਲਾਕ ਦਿੰਦੇ ਆ, ਉਹ ਕਿਹਨੂੰ ਪਿਓ ਕਵੇ? ਅੱਜ ਕੱਲ ਬਾਹਰ ਦੇ ਬੱਚਿਆਂ ਨੂੰ ਕੋਈ ਹਰਾਮ ਦੀ ਔਲਾਦ ਕਹਿੰਦਾ ਵੇ। ਅਸੀਂ ਉਹ ਨਹੀਂ ਕਹਿਣਾ ਚਾਹੁੰਦੇ, ਆਪਣਾ ਪਿਓ ਹੀ ਆਪਣੀ ਔਲਾਦ ਨੂੰ ਸਾਂਭੇ ਤੇ ਆਪਣਾ ਘਰ ਹੀ ਸਾਂਭੇ।
ਜੀ।
ਦਿਖਾ ਕੇ ਕਾਫੀ ਹੀ ਜ਼ਿਆਦਾ ਪੇਚੀਦਾ ਹੁੰਦਾ ਹੋ।
ਮੇਰੀ ਕੁੜੀ ਦਾ ਸਿਰ ਪਾੜ ਕੇ ਅੱਧੀ ਰਾਤੀ 1:30 ਵਜੇ ਕੱਢਿਆ, 1:30 ਵਜੇ ਕੱਢਿਆ ਉਹਨੇ। ਖੂਨੋ ਖੂਨ ਹੋਈ ਕੁੜੀ ਮੇਰੀ। ਮੈਂ ਕੁੜੀ ਲੈਣ ਗਈ ਹਾਂ, ਮਤਲਬ ਛੋਟੀ 6 ਸਾਲ ਦੀ ਕੁੜੀ ਹੈ, ਉਹਨੂੰ ਮੈਂ ਘਰੋਂ ਲੈਣ ਗਈ ਹਾਂ ਬੂਹਾ ਖੁਲਾ ਕੇ। ਉਹਨੇ ਮੈਨੂੰ ਵਾਲਾਂ ਤੋਂ ਫੜ ਕੇ ਥੱਲੇ ਢਾਹ ਲਿਆ ਵੇ ਤੇ ਮੁੰਡਾ ਮੇਰਾ ਨਾਲ ਸੀ ਪਿੱਛੇ, ਮੈਨੂੰ ਛੁਡਾਉਣ ਲੱਗਾ, ਉਹਨੂੰ ਗਲੇ ਤੇ ਗੋਡਾ ਰੱਖ ਲਿਆ, ਮੈਨੂੰ ਵਾਲਾਂ ਤੋਂ ਫੜ ਲਿਆ ਵੇ, ਵਾਲਾਂ ਤੋਂ ਫੜ ਕੇ ਉਹਨੇ ਢਾਹ ਲਿਆ ਵੇ ਸਾਡੇ। ਉਹਨੇ ਸ਼ਰਾਬ ਪੀਤੀ ਸੀ, ਉਹ ਚੰਗਾ ਹੱਟਾ ਕੱਟਾ, ਤੁਸੀਂ ਵੇਖਿਆ ਹੀ ਹੋਣਾ ਕਿਹੋ ਜਿਹੀ ਸਿਹਤ ਹੈ।
ਸਾਡੇ ਵਰਗੇ ਦੀ ਤੇ ਅੱਗੇ ਕੰਬਣੀ ਸ਼ੁਰੂ ਹੋ ਜਾਂਦੀ ਹੈ। ਹੈਂ? ਕੁੜੀ ਸਾਡੀ ਚੀਕਾਂ ਮਾਰਦੀ ਪਈ ਸੀ, ਦੋਹਤਰੀ ਸਾਡੀ। ਉਹਨੂੰ ਅਸੀਂ ਫਿਰ ਜੋ ਸਾਡੇ ਕੋਲ ਆਇਆ, ਅਸੀਂ ਵੀ ਕੀਤਾ। ਅਸੀਂ ਵੀ ਉਹਦਾ ਸਿਰ ਪਾੜਿਆ, ਫਿਰ ਉਹਨੇ ਛੱਡਿਆ ਸਾਨੂੰ, ਏਦਾਂ ਨਹੀਂ ਛੱਡਿਆ। ਮੇਰੀ ਕੁੜੀ ਦਾ ਸਿਰ ਪਾੜ ਕੇ ਭੇਜਿਆ, ਅਸੀਂ ਫਿਰ ਸਿਰ ਪਾੜਿਆ।
ਇਹ ਤੁਹਾਡੀ ਬੇਟੀ ਹੈ?
ਇਹ ਮੇਰੀ ਬੇਟੀ ਹੈ, ਵੱਡੀ ਬੇਟੀ। ਫਿਰ ਅਸੀਂ ਘਰ ਆ ਗਏ। ਅਸੀਂ ਫਿਰ ਘਰ ਆ ਗਏ ਆ। ਹਾਂਜੀ, ਉਹ ਸਾਡਾ ਦਮਾਦ ਸੀ। ਉਹ ਸਾਡੇ ਨਾਲ ਘੱਟ ਨਹੀਂ, ਮੈਨੂੰ ਜਿੱਥੇ ਕਿੱਥੇ ਨਹੀਂ ਉੱਥੇ ਕੁੱਟਣਾ ਸ਼ੁਰੂ ਕਰ ਦਿੰਦਾ। ਆਪਸ 'ਚ ਇਹਨਾਂ ਦੀ ਲੜਾਈ ਹੁੰਦੀ ਹੈ, ਮੈਂ ਘਰੋਂ ਖਰਚਾ ਦੇ ਦੇ।
ਨਹੀਂ, ਤੁਹਾਨੂੰ ਹੀ ਕੁੱਟਦਾ ਜੀ?
ਮੈਨੂੰ ਵੀ ਮਾਰਦਾ ਹੈ। ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ, ਸਾਡੇ ਗਲੀ ਮਹੱਲੇ 'ਚ ਪਤਾ। ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ।
ਨਹੀਂ, ਮਾਰਨ ਦਾ ਕਾਰਨ ਕੀ ਹੈ?
ਕਦੀ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਸੀ?
ਕਾਰਨ ਇਹ ਵੇ, ਮੇਰੇ ਕੋਲੋਂ ਜਗ੍ਹਾ ਮੰਗਦਾ, ਮੈਨੂੰ ਕਹਿੰਦਾ ਜਗ੍ਹਾ ਦੇ 15 ਲੱਖ ਰੁਪਈਆ ਮੇਰੇ ਭਰਾਵਾਂ ਕੋਲੋਂ ਮੰਗਦਾ ਹੈ। ਉਹਨਾਂ ਨੂੰ ਘਰ ਵਾੜ ਵਾੜ ਕੇ 15 ਲੱਖ ਰੁਪਈਆ ਮੇਰੇ ਭਰਾ ਨੂੰ ਕਹਿੰਦਾ ਦੇ, ਮੈਨੂੰ ਦੇ। ਮੇਰਾ ਬੰਦਾ ਮੰਗੇ ਜਾਂ ਨਾ ਮੰਗੇ, ਬੰਦਾ ਮੇਰਾ ਸਿਰ ਤੇ ਹੈ ਨਹੀਂ, ਉਹਨੂੰ 3 ਸਾਲ ਹੋ ਗਿਆ ਮਰਿਆ।
ਕਦੋਂ ਤੋਂ ਮੰਗਦਾ ਪੈਸਾ ਤੁਹਾਡੇ ਕੋਲੋਂ?
ਇਹ ਜਦੋਂ ਦਾ, ਮਤਲਬ ਕਿ ਇਹ ਲੜਾਈ ਤੋਂ ਪਹਿਲੇ ਦਾ।
ਤੇ ਤੁਹਾਡੇ ਕੋਲ ਪੈਸੇ ਮੰਗਦਾ, ਤੁਸੀਂ ਪੁਲਿਸ ਕੋਲ ਕੰਪਲੇਂਟ ਕੀਤੀ ਹੈ?
ਅਸੀਂ ਪੁਲਿਸ ਕੋਲ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਕਿਹਾ ਅੱਜ ਸੁਧਰਦਾ, ਕੱਲ ਸੁਧਰਦਾ। ਇਹ ਸੁਧਰਨ ਦਾ ਨਾਂ ਲੈਂਦਾ। ਅਸੀਂ ਜੇ ਕਹਿੰਦੇ ਆਪਣੇ ਮਾਂ ਪਿਓ ਕੋਲ ਹਿੱਸਾ ਮੰਗ, ਉਹਨਾਂ ਕੋਲ ਨਹੀਂ ਮੰਗਦਾ। ਕੁੜੀ ਨੂੰ ਅੱਗੇ ਕਹਿੰਦਾ ਤੇਰੀ ਮਾਂ ਨੇ ਜਾਣਾ ਮਰ, ਭਰਾ ਤੈਨੂੰ ਕੱਢ ਦੇਣਾ ਬਾਹਰ, ਭੈਣ ਤੇਰੀ ਇੱਕ ਜਿਹੜੀ ਲੂਲੀ ਹੈ ਉਹਨੂੰ ਬਾਹਰ ਕੱਢ ਦੇਣਾ ਸੀ, ਜਗ੍ਹਾ ਅਸੀਂ ਲੈ ਲੈਣੀ ਹੈ। ਹੁਣ ਇਹਨੇ ਕਦੀ ਕੁੜੀ ਨੂੰ ਨਹੀਂ ਪੁੱਛਿਆ ਵੀ ਤੂੰ ਕਿੱਥੇ ਬੈਠੀ ਹੈ, ਕਿਹੜੇ ਹਾਲ 'ਚ ਬੈਠੀ ਹੈ। 6 ਸਾਲ ਦੀ ਕੁੜੀ ਹੈ, ਸਕੂਲ ਜਾਂਦੀ ਹੈ, ਤੇ ਉਹਨੂੰ ਨਹੀਂ ਕਦੀ ਪੁੱਛਿਆ। ਇਹਨਾਂ ਨੂੰ ਪੁੱਛਿਆ, ਜੇ ਇਹ ਮਿਲਦੀ ਹੈ, ਇਹਨੂੰ ਧਮਕੀਆਂ ਦਿੰਦਾ ਵੇ ਸਾਡੇ ਨਾਲ। ਜੇ ਮੈਂ ਦੁਕਾਨ ਅੱਗੋਂ ਲੰਘ ਕੇ ਜਾਂਦੀ ਹਾਂ, ਉਹੀ ਸਾਡੀ ਮਾਰਕੀਟ, ਉਧਰੋਂ ਅਸੀਂ ਲੰਘ ਕੇ ਜਾਂਦੇ ਹਾਂ, ਵੇਖਦਾ ਬੜੇ ਹੋਰ ਸੁਭਾਅ ਨਾਲ ਹੈ ਸਾਡੇ ਕੋਲ, ਅੱਖਾਂ ਕੱਢ ਕੱਢ ਕੇ ਵੇਖਦਾ ਸਾਡੇ ਵੱਲ। ਅਸੀਂ ਕੀ ਕਰੀਏ, ਕਿੱਥੇ ਜਾਈਏ? ਮੁੰਡੇ ਮੇਰੇ ਨੂੰ ਉਹ ਧਮਕੀਆਂ ਦਿੰਦਾ, ਕਹਿੰਦਾ ਮੈਂ ਮਾਰ ਛੱਡਣਾ, ਮੁੰਡੇ ਮੈਨੂੰ ਮਾਰ ਛੱਡਣਾ ਕਹਿੰਦਾ। ਇੱਕ ਮੇਰਾ ਮੁੰਡਾ ਹੈ।
ਤੁਹਾਨੂੰ ਪੁਲਿਸ ਦੀ ਹੈਲਪ ਲੈਣੀ ਚਾਹੀਦੀ ਹੈ।
ਪੁਲਿਸ 7 ਨੰਬਰ ਵਾਲੇ ਸੁਣਦੇ ਹੀ ਨਹੀਂ ਸਾਡੇ। ਅਸੀਂ ਤਾਂ ਕਿੰਨੇ ਕਿੰਨੇ ਵਾਰੀ ਜਾ ਕੇ ਬੈਠੇ ਆ। ਪੁਲਿਸ ਨੇ 7 ਨੰਬਰ ਵਾਲੇ ਸਾਡੀ ਕਰਦੇ ਹੀ ਨਹੀਂ ਕੇਅਰ।
ਹੁਣ ਕਰੋ ਫੋਨ ਮੌਕੇ ਤੇ।
ਅਸੀਂ ਕੀ ਕਰੀਏ? ਅਸੀਂ ਕਿਹਨੂੰ ਦੱਸੀਏ ਜਾ ਕੇ?
ਅੱਜ ਕੀ ਗੱਲ ਹੋਈ?
ਅੱਜ ਗੱਲ ਹੁਣ ਇਹ, ਅਸੀਂ ਕਿੰਨੇ ਦਿਨਾਂ ਦੇ ਸੁਣਦੇ ਪਏ ਆ ਵੀ ਇਹ ਜਨਾਨੀ ਰੱਖੀ ਹੋਈ ਹੈ, ਜਨਾਨੀ ਰੱਖੀ ਹੋਈ। ਜਨਾਨੀ ਰੱਖਣੇ ਨਜਾਇਜ਼ ਕੰਮ ਹੈ। ਜਦ ਤੇਰਾ ਬੱਚਾ 6 ਸਾਲ ਦੀ ਕੁੜੀ ਹੈ, ਹੈਂ? ਕੁੜੀ ਕੱਲ ਵੀ ਕੁੜੀ ਮਿਲਾਣ ਆਈ, ਉਹਨੂੰ ਬੁਖਾਰ ਚੜ੍ਹਦੇ ਪਏ ਨੇ, ਉਹ ਮਿਲਾਣ ਆਈ ਦੁਕਾਨ ਤੇ, ਤੇ ਕਹਿੰਦੀ ਉੱਥੇ ਵੀ ਮੈਨੂੰ ਗਾਲਾਂ ਕੱਢਣ ਲੱਗ ਪਿਆ ਵੇ। ਉੱਥੇ ਵੀ ਹੱਥੀਂ ਪੈਣ ਨੂੰ ਘੱਟ ਨਹੀਂ ਕੀਤੀ ਇਹਨੇ। ਹੱਥੀਂ ਪੈਣ ਇਹ ਵੀ ਇੱਕ ਵਾਰੀ ਬੋਲੇ ਸਹੀ ਤੇ ਮੈਂ ਹੱਥੀਂ ਪਵਾਂ। ਇਹ ਹੱਥੀਂ ਜੋ ਚੜ੍ਹਦਾ ਉਹ ਮਾਰ ਦਿੰਦਾ ਵਾ।
ਮਤਲਬ ਜੀ, ਲੜਾਈ ਦੀ ਗੱਲ ਵੱਖਰੀ ਰਹਿ ਗਈ। ਅੱਜ ਜਿਹੜਾ ਮੈਟਰ ਹੈ, ਅੱਜ ਦਾ ਤੁਹਾਨੂੰ ਮੈਟਰ ਦਾ ਪਤਾ ਕੀ ਹੋਇਆ?
ਅੱਜ ਮੈਨੂੰ ਮੈਟਰ ਨਹੀਂ, ਮੈਂ ਕੰਮ ਤੋਂ ਆਈ ਹਾਂ, ਮੈਂ ਕੰਮ ਤੇ ਗਈ ਹੋਈ ਸੀ।
ਮਤਲਬ ਤੁਸੀਂ ਵੀ ਕੰਮ ਕਰਦੇ ਹੋ?
ਮੈਂ ਕੰਮ ਕਰਦੀ ਹਾਂ, ਮੈਂ ਰੋਟੀ ਬਣਾਉਂਦੀ ਹਾਂ ਲੋਕਾਂ ਦੀ, ਵਿਆਹਾਂ ਦੀ ਜਾਂ ਉਹੋ ਜਿਹੀ ਭੋਗਾਂ ਦੀ। ਮੈਂ ਉੱਥੋਂ ਆਈ ਹਾਂ ਸਿੱਧੀ ਰੋਟੀ ਬਣਾਉਂਦੀ।
ਤੇ ਤੁਹਾਡੀ ਬੇਟੀ ਨਾਲ ਤੁਹਾਡੀ ਗੱਲ ਨਹੀਂ ਹੋਈ? ਅੱਜ ਕੀ ਗੱਲ ਕੀ ਹੋਈ ਹੈ?
ਇਹੋ ਹੀ ਮੈਨੂੰ ਹੁਣੇ ਹੀ ਫੋਨ ਗਿਆ ਵੇ ਵੀ ਏਦਾਂ ਏਦਾਂ ਕਰਕੇ ਗੱਲ ਹੋਈ ਹੈ ਮੰਮੀ, ਵੀ ਉੱਥੇ ਇਸ ਤਰ੍ਹਾਂ ਕਰਕੇ ਵੜੇ ਨੇ ਤੇ ਮੈਂ ਪਿੱਛੇ ਚੱਲੀ, ਹੋਰ ਗੱਲ ਕੋਈ ਨਹੀਂ ਹੋਈ ਮੇਰੀ। ਮੈਂ ਤਾਂ ਸਵੇਰ 7 ਵਜੇ ਦੀ
ਹੁਣ ਤੁਸੀਂ ਅੱਜ ਕੰਪਲੇਂਟ ਕਰੋਗੇ ਇਸ ਮਾਮਲੇ
ਹਾਂਜੀ, ਕੰਪਲੇਂਟ ਕਰਾਂਗੇ। ਜੇ ਸਾਡੀ 7 ਨੰਬਰ ਵਾਲੇ ਕੰਪਲੇਂਟ ਨਾ ਸੁਣਨ ਤੇ ਅਸੀਂ ਕਿੱਥੇ ਜਾਈਏ, ਦੱਸੋ?
ਨਹੀਂ, ਉੱਚ ਅਧਿਕਾਰੀ ਵੀ ਨੇ, ਕਾਫੀ ਉੱਚ ਅਧਿਕਾਰੀ ਨੇ, ਉਹਨਾਂ ਨਾਲ
ਕੋਈ ਨਹੀਂ, ਜਿਹੜਾ ਪ੍ਰਭਦਿਆਲ ਕਿੰਨਾ ਭਗਤ ਹੈ, ਉਹ ਵੀ ਉਹਨੇ ਨਾਲ ਲਾਇਆ ਹੋਇਆ। ਪਹਿਲੇ ਉਹਦੇ ਕਮਰੇ 'ਚ ਲੈ ਕੇ ਜਾਂਦਾ ਸੀ, ਸਾਨੂੰ ਇੱਕ ਦੋ ਵਾਰ ਕਿਹਾ ਉਹਨੇ।
ਤੁਸੀਂ ਪਾਰਟਿਕੂਲਰ ਇੱਕ ਵਿਅਕਤੀ ਦਾ ਨਾਮ ਲੈ ਕੇ ਉਹਦੇ ਤੇ ਐਲੀਗੇਸ਼ਨ ਲਾ ਰਹੇ ਹੋ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਉਹਨਾਂ ਨਾਲ ਰਲ ਕੇ ਉਹਨੇ ਸਪੋਰਟ ਕਰ ਰਹੇ ਨੇ?
ਹਾਂ, ਸਪੋਰਟ ਕਰ ਰਹੇ ਨੇ। ਜਿਹੜੇ ਬੰਦੇ ਨੂੰ ਉਹਨੇ ਕਿਹਾ ਹੈਗਾ ਵੇ ਬਈ ਮੈਂ ਕਿੰਨਾ ਇਹਨਾਂ ਕੋਲੋਂ ਜਗ੍ਹਾ ਲੈਣੀ ਹੈ, 15 ਲੱਖ ਰੁਪਈਆ ਲੈਣਾ ਹੈ, ਉਸ ਬੰਦੇ ਨੂੰ ਮੈਂ ਪੁੱਛਿਆ, ਮੈਂ ਕਿਹਾ ਚਾਰ ਬੰਦਿਆਂ 'ਚ ਬਹਿ ਕੇ ਤੂੰ ਗੱਲ ਕਰੇਂਗਾ? ਕਹਿੰਦਾ ਆਂਟੀ ਮੈਂ ਨਹੀਂ ਕਰਾਂਗਾ। ਮੈਂ ਕਿਹਾ ਫਿਰ ਇਹ ਤੁਹਾਡੀ ਕੋਈ ਗੱਲ ਨਹੀਂ ਨਾ ਹੈਗੀ। ਜੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਤੁਸੀਂ ਇੱਕ ਬੰਦਿਆਂ 'ਚ ਵੀ ਬਹਿ ਕੇ ਗੱਲ ਕਰ ਸਕਦੇ ਹੋ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵ ਕੁਮਾਰ ਹੈ ਜੀ।
ਭਾਜੀ, ਕੀ ਮਾਮਲਾ ਕੀ ਸੀ ਇਹ ਸਾਰਾ?
ਮਾਮਲਾ ਕੁਛ ਨਹੀਂ, ਅੱਜਕੱਲ ਕੋਈ ਜਿਹੜਾ ਵੀ ਬੰਦਾ ਹੈਗਾ ਲਿਵ ਰਿਲੇਸ਼ਨ ਚ ਰਹਿੰਦਾ ਹੀ ਬਾਹਰ ਕੋਈ ਵੀ ਹੋਵੇ, ਇਹ ਜ਼ਰੂਰੀ ਥੋੜਾ ਕਿ ਵਾਈਫ ਨਾਲ ਰਹਿਣਾ। ਮੇਰਾ ਵਾਈਫ ਦੇ ਨਾਲ ਸਾਲ ਤੋਂ ਕੇਸ ਚੱਲ ਰਿਹਾ ਇਹ ਲੜਾਈ ਦੇ ਚੱਕਰ ਦੇ ਵਿੱਚ, ਕਿਉਂਕਿ ਇਹਨਾਂ ਨੇ ਮੈਨੂੰ ਰਾਤੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਉਹਦਾ ਮੇਰੇ ਕੋਲ ਜਿੰਦਾ ਜਾਂਦਾ ਸਬੂਤ ਸਭ ਕੁਝ ਹੈਗਾ ਆ।
ਕਿਸ ਕਿਸ ਰਾਤ ਭਾਜੀ?
ਆਪਣਾ 2023 21 ਤਰੀਕ ਪੰਜਵਾਂ ਮਹੀਨਾ, ਮਤਲਬ ਕਿ ਅੱਜ ਤੋਂ ਜਿਹੜੇ ਆ 21 ਤਰੀਕ ਆਣੀ, ਇਹ ਸਾਲ ਹੋ ਜਾਣਾ ਪੂਰਾ ਸਾਡੀ ਲੜਾਈ ਨੂੰ। ਲੜਾਈ ਦੇ ਵਿੱਚ ਕੋਈ ਐਦਾਂ ਰੀਜ਼ਨ ਨਹੀਂ ਹੈ। ਇਹਦੀ ਜਿਹੜੀ ਮਾਂ ਹੈਗੀ ਏ, ਉਹੀ ਪੁਆੜੇ ਦੀ ਜੜ ਹੈਗੀ ਏ। ਆਪਣਾ ਕੁੜੀ ਦਾ ਘਰ ਨਹੀਂ ਵਸਣ ਡਿਆ। ਇਹਦੀ ਮਾਂ ਕਹਿੰਦੀ ਨਾ ਕਿ ਕੁੜੀ ਨਾਲ ਕੁੱਟਦਾ ਮਾਰਦਾ ਸੀ, ਇਹ ਕੁਛ ਕਰਦਾ ਸੀ। ਚਲੋ ਤੇ ਇਹਨਾਂ ਦਾ ਮੈਨੂੰ ਨਹੀਂ ਪਤਾ। ਆ ਮੇਰੀ ਵੀਡੀਓ ਹੈਗੀ ਜੇ, ਲਾਈਵ ਵੀਡੀਓ ਆ, ਚੈੱਕ ਕਰ ਲਓ ਜੀ। ਇਹ ਪਿਛਲੇ ਸਾਲ ਦੀ 2023 ਦੀ 21 ਤਰੀਕ ਦੀ ਵੀਡੀਓ, ਰਾਤ ਦੇ 2 ਵਜੇ ਦੀ, ਜਦੋਂ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੂਰੇ ਪਰਿਵਾਰ ਨੇ। ਇਹਦੀ ਮਾਂ ਨੇ ਔਰ ਇਹਦਾ ਭਰਾ, ਇਹਦੀ ਭੈਣ, ਇਹਦੇ ਪਤਾ ਨਹੀਂ ਹੋਰ ਨਾਲ ਕੌਣ ਸੀ। ਮੈਂ ਸੁੱਤਾ ਪਿਆ, ਡਰਿੰਕ ਕੀਤੀ ਸੀ, ਮੇਰੇ ਘਰੇ ਫੰਕਸ਼ਨ ਸੀ।
ਜੀ।
ਠੀਕ ਹੈ, ਇਹਨਾਂ ਨੇ ਪਹਿਲਾਂ ਜੀ ਕੁੜੀ ਮੇਰੀ 6 ਵਜੇ ਕੋਈ ਗੈਪ ਕਰਤੀ। 6 ਵਜੇ ਤੋਂ ਲੈ ਕੇ 9 ਵਜੇ ਤੱਕ ਮੈਂ ਇਹਨਾਂ ਨੂੰ ਇਹ ਦੇਖਦਾ ਰਿਹਾ ਕਿ ਗੁੜੀਆ ਕਿੱਥੇ, ਗੁੜੀਆ ਕਿੱਥੇ ਆ। ਇਹਨਾਂ ਨੇ ਗੁੜੀਆ ਲੁਕਾਤੀ। ਮੈਂ ਜਦੋਂ ਆਪਣੀ ਵਾਈਫ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਮਮਤਾ ਗੁੜੀਆ ਕਿੱਥੇ ਆ? ਇਹਨਾਂ ਨੇ ਕਹਿਣਾ ਕਿ ਗੁੜੀਆ ਨਾਨੀ ਕੋਲ ਆ। ਮੈਂ ਘਰੇ ਜਾਣਾ, ਘਰੇ ਸਾਲੀ ਨਾਲ, ਮੈਂ ਕਿਹਾ ਜੋ ਗੁੜੀਆ ਦਾ ਨਾਮ, ਜੋ ਸਾਲੀ ਮੇਰੇ ਦਾ ਨਾਮ, ਉਹਨੂੰ ਮੈਂ ਕਹਿਣਾ ਕਿੱਥੇ ਆ? ਮੰਮੀ ਸੈਰ ਕਰਾਂ। ਮੈਂ ਕਿਹਾ 6 ਵੱਜ ਕੇ, 6 ਤੋਂ ਲੈ ਕੇ 9 ਵਜੇ ਤੱਕ ਕੁੜੀ ਗੈਪ ਆ। ਮੈਂ ਕਿਹਾ ਤੁਸੀਂ ਇੱਕ ਗੱਲ ਮੈਨੂੰ ਛੋਟੀ ਜਿਹੀ ਗੱਲ ਦੱਸੋ, ਜਦੋਂ ਮੇਰੇ ਘਰੇ ਕੋਈ ਫੰਕਸ਼ਨ ਆਂਦਾ ਵਾ, ਠੀਕ ਹੈ, ਤੁਸੀਂ ਕੁੜੀ ਮੈਂ ਕਿਹਾ ਗੈਪ ਹੀ ਕਰਨੀ ਹੁੰਦੀ ਏ। ਉਸ ਗੱਲੋਂ ਬਾਅਦ 'ਚ ਮੈਂ ਕੁੜੀ ਲੈ ਕੇ ਆਇਆ ਘਰੇ ਫੰਕਸ਼ਨ 'ਚ। ਉਸ ਤੋਂ ਬਾਅਦ ਇਹਨਾਂ 10:30 ਵਜੇ ਬਿਨਾਂ ਦੱਸੇ ਕੁੜੀ ਮੇਰੀ ਵਾਈਫ ਲੈ ਗਈ ਚੱਕ ਕੇ। ਰਾਤੀ 2:30, 1:30 ਵਜੇ ਮੈਂ ਘਰੇ ਗਿਆ, ਡਰਿੰਕ ਕੀਤੀ ਹੋਈ ਸੀ। ਇਹਨਾਂ ਨੇ ਆ ਕੇ ਹੱਥੀ ਉੱਥੇ ਪਏ ਆ, ਮੈਂ ਇਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਆਪਣੀ ਵਾਈਫ ਨੂੰ। ਮੈਂ ਮੰਨਦਾ ਮੈਂ ਆਪਣੀ ਵਾਈਫ ਨੂੰ ਬਾਹਰ ਕੱਢਿਆ, ਕਿਉਂ ਕਿ ਮੇਰੇ ਨਾਲ ਬਹਿਸ ਸ਼ੁਰੂ ਕਰਦਾ, ਇਹਨੇ ਬਾਹਰੋਂ ਕੁੰਡਾ ਲਾ ਕੇ ਚਲ ਗਈ। ਰਾਤੀ 2:30 ਵਜੇ ਆ ਕੇ ਇਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ।
ਕਿੰਨੇ ਕਿੰਨੇ ਹਮਲਾ ਕੀਤਾ ਜੀ ਤੁਹਾਡੇ ਤੇ?
ਮੇਰੇ ਤੇ ਮੇਰੀ ਇਹਦੀ ਸੱਸ ਨੇ, ਨਾਲ ਮੇਰੀ ਸਾਲੀ, ਨਾਲ ਮੇਰਾ ਸਾਲਾ, ਮੇਰੇ ਦਾਤ ਮਾਰੇ, ਕੀ ਮਾਰਿਆ ਮੈਨੂੰ
ਉਹ ਤੇ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਕਿ ਤੁਸੀਂ ਉਹਨਾਂ ਦਾ ਸਿਰ ਪਾੜਿਆ ਜੀ।
ਮੇਰੇ ਕੋਲ ਸਬੂਤ ਆ। ਸਬੂਤ ਹਨ।
ਨਹੀਂ, ਪਹਿਲੇ ਉਹ ਕਹਿੰਦੇ ਤੁਸੀਂ ਸਿਰ ਪਾੜਿਆ, ਫਿਰ ਅਸੀਂ ਸਿਰ ਪਾੜਿਆ, ਇਹ ਵੀ ਕਹਿੰਦੇ।
ਪਾੜਿਆ, ਇਹਨਾਂ ਨੇ ਜਾ ਕੇ ਆਪੇ ਪਾੜਿਆ। ਜਦੋਂ ਮੇਰਾ ਬਲੱਡ ਮੈਂ ਜਦੋਂ ਮੈਨੂੰ ਨਹੀਂ ਪਤਾ, ਮੈਂ 2:30 ਵਜੇ ਘਰੇ ਪਹੁੰਚਿਆ, ਮੇਰੇ ਘਰ ਦੇ ਜਾ ਕੇ ਮੈਨੂੰ ਪਹਿਲਾਂ ਪਿੰਮਸ ਹਸਪੀਟਲ ਲੈ ਕੇ ਗਏ, ਉੱਥੋਂ ਮੈਂ ਬਲੱਡ ਰਖਵਾਇਆ। ਉਸ ਤੋਂ ਬਾਅਦ ਮੈਂ ਸਿਵਲ ਹਸਪੀਟਲ ਗਿਆ ਮੈਂ ਸਵੇਰੇ 4 ਵਜੇ, ਪਹਿਲੇ ਮੇਰੇ ਤੋਂ ਟਾਂਕੇ
ਸਰ, ਤੁਸੀਂ ਇੱਕ ਆਪਣੀ ਸਾਲੀ ਦਾ ਨਾਮ ਵੀ ਲੈ ਲਿਆ, ਪਰ ਉਹਨਾਂ ਦਾ ਕਹਿਣਾ ਸਾਲੀ ਜਿਹੜੀ ਹੈ ਤੁਹਾਡੀ ਮੈਂਟਲੀ ਅਪਸੈਟ ਹੈ।
ਸਰ, ਮੈਂਟਲੀ ਅਪਸੈਟ ਇਹ ਕਹਿੰਦੇ ਨਾ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗੇ।
ਸਰ, ਉਹਨਾਂ ਦਾ ਹੀ ਕਹਿਣਾ, ਅਸੀਂ ਨਹੀਂ, ਉਹਨਾਂ ਉਹ ਕਹਿ ਰਹੇ।
ਉਹ ਕਹਿ ਰਹੇ, ਅਸੀਂ ਉਹ ਦੱਸ ਰਹੇ ਨਾ।
ਉਹ ਕਹਿੰਦੇ ਪਏ ਨਾ, ਸਾਲੀਆਂ ਦੋਨੇ, ਦੋ ਸਾਲੀਆਂ ਆ, ਇੱਕ ਨਹੀਂ ਹੈਗੀ।
ਠੀਕ ਹੈ, ਉਹਨਾਂ ਚੋਂ ਇੱਕ ਆਈ ਰਾਤੀ ਕਿਹੜੇ ਵੇਲੇ ਮਾਰਿਆ, ਮੈਨੂੰ ਪਤਾ ਕਿ ਇਹਨਾਂ ਨੇ ਰਾਤੀ ਇਹ ਕੁਝ ਕੀਤਾ।
ਪਰ ਅੱਜ ਜਿਹੜਾ ਸਾਰਾ ਵਿਵਾਦ ਹੋਇਆ, ਇਹਦਾ ਕੀ ਕਾਰਨ ਕੀ ਸੀ ਭਾਜੀ, ਮੇਨ ਕੀ?
ਕਾਰਨ ਕੁਛ ਨਹੀਂ,
ਨਹੀਂ, ਤੁਸੀਂ ਕਿੰਨੇ ਸਮੇਂ ਤੋਂ ਕੁੜੀ ਦੇ ਨਾਲ ਰਿਲੇਸ਼ਨ 'ਚ ਹੋ, ਜਿਹੜੀ ਲੜਕੀ ਤੁਹਾਡੇ ਨਾਲ ਸੀਗੀ?
ਮੈਂ ਵੱਧ ਤੋਂ 4-5 ਮਹੀਨੇ ਤੋਂ।
4-5 ਮਹੀਨੇ ਤੋਂ?
ਹਾਂਜੀ।
ਤੇ ਉਹ ਇਹ ਵੀ ਕਹਿ ਰਹੇ ਕਿ ਇਸ ਲੜਕੀ ਨੇ ਚਾਰ ਪੰਜ ਜਗ੍ਹਾ ਅੱਗੇ ਵੀ ਵਿਆਹ ਕਰਵਾਏ ਹੋਏ ਆ, ਤਾਂ ਪਹਿਲਾਂ ਹੀ ਜਿਹੜਾ ਮੈਰਿਡ ਆ ਆਲਰੇਡੀ, ਤਾਂ ਉਹ ਸਾਡਾ ਘਰ ਵੀ ਖਰਾਬ ਕਰ ਰਹੀ ਤੇ ਆਪਣਾ ਵੀ ਖਰਾਬ ਕਰ ਰਹੀ।
ਮੇਰੀ ਗੱਲ ਸੁਣੋ ਜੀ, ਮੈਂ ਇਹਦਾ ਘਰ ਕੱਲੀ ਖਰਾਬ ਕਰਨਾ, ਜਿਹਨੇ ਆਪਣਾ ਘਰ ਆਪੇ ਖਰਾਬ ਕੀਤਾ ਹੋਇਆ। ਠੀਕ ਹੈ, ਪਹਿਲੀ ਗੱਲ ਤੇ ਆਇਆ, ਇਹ ਕਹਿੰਦੀ ਕਿ ਮੇਰੇ ਨਾਲ 6-7 ਸਾਲ ਤੋਂ ਮੈਰਿਜ ਕਰਾਈ। ਮੈਂ ਮੰਨਦਾ ਮੈਰਿਜ ਕਰਾਈ, ਮੇਰੇ ਨਾਲ ਪਹਿਲਾਂ ਇਹ ਵੀ ਰਿਲੇਸ਼ਨਸ਼ਿਪ ਚ ਸੀ।
ਲਵ ਮੈਰਿਜ
ਦੱਸਿਆ ਨਾ ਕਿ ਲਵ ਮੈਰਿਜ ਹੋਈ ਸਾਡੀ, ਹਾਂਜੀ।
ਦੂਸਰੀ ਗੱਲ, ਤੁਹਾਨੂੰ ਇਹ ਦੱਸਿਆ ਨਾ ਕਿ ਲਵ ਮੈਰਿਜ ਆ।
ਹਾਂਜੀ।
ਮੇਰੇ ਨਾਲ ਧੋਖੇ ਨਾਲ ਵਿਆਹ ਕੀਤਾ, ਰੇਪ ਕੇਸ ਪਾ ਕੇ ਇਹਨੇ ਮੇਰੇ ਤੇ ਮੇਰਾ ਜ਼ਬਰਦਸਤੀ ਵਿਆਹ ਕਰਾਇਆ।
ਅੱਛਾ, ਪਹਿਲਾਂ ਕਮਿਸ਼ਨਰ ਤੁਹਾਡਾ ਰਿਲੇਸ਼ਨ ਸੀਗੇ, ਉਸ ਤੋਂ ਬਾਅਦ
ਰਿਲੇਸ਼ਨ ਚ ਹੀ ਨਾਈਟ ਸਟੇ ਕਰਕੇ ਮੁੜ ਕੇ ਸਵੇਰੇ ਜਾ ਕੇ ਕਮਿਸ਼ਨਰ ਆਫਿਸ ਤੇ ਜਾ ਕੇ ਇਹਨਾਂ ਨੇ ਮੇਰੇ ਤੇ ਰੇਪ ਕੇਸ ਦਾ ਪਰਚਾ ਪਾਇਆ। ਠੀਕ ਹੈ, ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਛੱਡੋ ਕਿ ਕਿਉਂ ਕਿਸੇ ਕੁੜੀ ਦਾ ਘਰ ਖਰਾਬ ਕਰਨਾ। ਠੀਕ ਹੈ, ਮੈਂ ਵਿਆਹ ਕਰਾਇਆ, ਮੈਂ ਪਹਿਲੇ ਦਿਨ ਤੋਂ ਲੈ ਕੇ ਪੂਰੇ 7 ਸਾਲ ਤੱਕ ਕਿਰਾਏ ਤੇ ਰੈਂਟ ਤੇ ਰਿਹਾ ਵਾਂ। ਠੀਕ ਹੈ, ਮੈਂ ਹਰ ਇੱਕ ਚੀਜ਼ ਦੀ ਕਮੀ ਬੇਸ਼ੀ ਕਿਸੇ ਚੀਜ਼ ਦੀ ਨਹੀਂ ਦਿੱਤੀ, ਜੋ ਮੰਗਦੀ ਉਹੀ ਲੈ ਕੇ ਦਿੱਤਾ। ਬੱਚੇ ਨੂੰ ਕੱਪੜਾ ਵਧੀਆ ਪਵਾ ਦਿੱਤਾ, ਇਹਨੂੰ ਵੀ ਹਰ ਇੱਕ ਚੀਜ਼ ਲੈ ਕੇ ਦਿੱਤੀ, ਮਗਰ ਇਹਨੂੰ ਖਾਣੇ ਨਹੀਂ ਆਇਆ।
ਜੀ।
ਠੀਕ ਹੈ, ਉਸ ਤੋਂ ਬਾਅਦ ਜਦੋਂ ਵੀ ਕੋਈ ਵੀ ਗੱਲ ਹੋਣੀ ਹੈ ਤੇ ਘਰ ਦੇ ਵਿੱਚ ਫੰਕਸ਼ਨ ਹੋਣਾ ਆ, ਇਹਨੇ ਕਲੇਸ਼ ਪਾਣਾ ਹੀ ਪਾਣਾ ਹੈ।
ਪਰ ਭਾਜੀ,
ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਕਿ ਤੁਸੀਂ ਪਲਾਟ ਦੀ ਵੀ ਮੰਗ ਕਰ ਰਹੇ ਹੋ, 15 ਲੱਖ ਰੁਪਏ ਦੀ ਵੀ ਮੰਗ ਕਰ ਰਹੇ ਹੋ।
ਜਿੱਥੇ ਮੈਂ ਆਪਣੇ ਘਰ ਦੇ ਵਿੱਚ ਕਿਰਾਏ ਤੇ ਰਹਿ ਕੇ, ਜਿਸ ਦਿਨ ਮੇਰੀ ਮੈਰਿਜ ਹੋਈ ਸੀ, ਮੈਂ ਭੁੰਜੇ ਸੁੱਤਾ ਸੀ ਤੇ 3 ਮਹੀਨੇ ਜੂਨ ਜੁਲਾਈ ਦੀ ਗਰਮੀਆਂ ਦੇ ਵਿੱਚ ਮੈਂ ਬਿਨਾਂ ਪੱਖੇ ਤੋਂ, ਬਿਨਾਂ ਕੂਲਰ ਤੋਂ ਸੁੱਤਾ ਵਾਂ। ਉਹ ਜਦੋਂ ਮੈਂ ਮਕਾਨ ਖਾਲੀ ਕੀਤਾ, ਉੱਥੇ ਮੇਰੇ ਘਰੇ ਹਰ ਇੱਕ ਚੀਜ਼ ਦੀ ਫੈਸਿਲਿਟੀ ਸੀ, ਏਸੀ ਸੀ, ਗੀਜ਼ਰ ਸੀ, ਫਿਲਟਰ, ਇਨਵਰਟਰ, ਵਾਸ਼ਿੰਗ ਮਸ਼ੀਨ, ਸਭ ਕੁਝ ਮੈਂ ਲੋਕਡਾਊਨ ਦੇ ਵਿੱਚ ਸਾਰਾ ਟੋਟਲੀ ਨਵਾਂ ਬਣਾ ਦਿੱਤਾ, ਜਿਹੜਾ ਮੇਰਾ ਏਦਾਂ ਹੀ ਇੱਕ ਕੋਠੀ ਵਿੱਚ ਪਿਆ ਹੈ ਹੁਣ।
ਪਰ ਉਹਨਾਂ ਦੇ ਘਰ, ਉਹਨਾਂ ਦਾ ਇਹ ਵੀ ਕਹਿਣਾ ਆ ਕਿ ਉਹਨਾਂ ਦੀ ਫੈਮਿਲੀ, ਤੁਹਾਡੀ ਫੈਮਿਲੀ ਉਹਨਾਂ ਨੂੰ ਸਪੋਰਟ ਕਰਦੀ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡਾ ਮੁੰਡਾ ਗਲਤ ਹੈ।
ਮੇਰੀ ਫੈਮਿਲੀ ਦਾ ਕੋਈ ਲਿੰਕ ਹੀ ਨਹੀਂ। ਮੇਰੀ ਵਾਈਫ ਨੂੰ ਅੱਜ ਤੱਕ ਨਾ ਮੇਰੇ ਘਰਦਿਆਂ ਨੇ ਬੁਲਾਇਆ, ਨਾ ਮੇਰੇ ਚਾਚੇ ਤਾਇਆਂ ਨੇ ਬੁਲਾਇਆ, ਨਾ ਕਿਸੇ ਨੇ ਬੁਲਾਇਆ। ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ 7 ਸਾਲ ਦੇ ਵਿੱਚ ਮੈਂ ਰਿਹਾ ਹੀ ਇਕੱਲਾ ਆ ਕਿਰਾਏ ਤੇ ਉਹਦੇ ਨਾਲ।
ਪਰ ਇੱਕ ਚੀਜ਼ ਹੈ ਭਾਜੀ, ਪਰ ਇੱਕ ਚੀਜ਼ ਹੈ, ਪਰ ਇੱਕ ਤੁਹਾਡੀ ਲੜਾਈ ਦੇ ਵਿੱਚ ਭਾਜੀ, ਇੱਕ ਆਪਾਂ ਮੰਨਦੇ ਤੁਹਾਡੀ ਆਪਸੀ ਲੜਾਈ ਸੀ, ਤੁਹਾਡਾ ਕਿਸ ਤਰੀਕੇ ਜਿਹੜਾ ਤੁਸੀਂ ਕਹਿੰਦੇ ਆ ਕਿ ਕਮਿਸ਼ਨਰ ਦਫ਼ਤਰ ਚਲੇ ਗਏ ਜਾਂ ਕਾਰਵਾਈ ਉਹਨਾਂ ਨੇ ਉੱਥੋਂ ਕਰਵਾਤੀ ਤੁਹਾਡੇ ਉੱਪਰ, ਤਾਂ ਤੁਹਾਨੂੰ ਜਿਹੜਾ ਵਿਆਹ ਕਰਵਾਉਣਾ ਪਿਆ।
ਤੁਹਾਡੇ ਘਰ
ਹਾਂਜੀ।
ਪਰ ਤੁਹਾਡੀ ਲੜਾਈ ਦੇ ਵਿੱਚ ਇੱਕ ਛੋਟੀ ਜਿਹੀ ਮਾਸੂਮ ਬੱਚੀ ਉਹ ਪਿਸਦੀ ਪਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਮੈਂ ਉਹਨਾਂ ਨੂੰ ਇਹੀ ਗੱਲ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਮੈਂ ਗੁੜੀਆ ਦੀ ਐਡਮਿਸ਼ਨ ਤੱਕ ਮੈਂ ਕਰਾਂਦਾ ਰਿਹਾ ਵਾਂ, ਸਕੂਲ ਦੀ ਫੀਸ। ਇਹਨਾਂ ਨੇ ਕੀ ਕੀਤਾ, ਜਦੋਂ ਲੜਾਈ ਹੋਈ, ਮੈਂ ਫਿਰ ਵੀ ਗੁੜੀਆ ਨੂੰ ਸਕੂਲ ਟਿਊਸ਼ਨ ਮਿਲਣ ਜਾਂਦਾ ਰਿਹਾ ਵਾਂ, ਠੀਕ ਹੈ। ਮੈਂ ਖੁਦ ਰੋਂਦਾ, ਮੈਂ ਕਿਹਾ ਵੀ ਮੈਂ ਆਪਣੀ
ਸਰ, ਜਿਹੜੀ ਤੁਸੀਂ ਪੇਮੈਂਟ ਉਹਨਾਂ ਨੂੰ ਦਿੰਦੇ ਹੋ ਜਾਂ ਉਹਨਾਂ ਦਾ ਖਰਚਾ ਚੱਕਦੇ ਹੋ, ਉਹਨਾਂ ਦੇ ਕੋਈ ਪ੍ਰੂਫ ਹੈ? ਉਹ ਕਹਿੰਦੇ ਅਸੀਂ ਚੱਕ ਰਹੇ ਹਾਂ ਜੀ।
ਚੱਕ ਰਹੇ ਹਾਂ। ਤੁਸੀਂ ਏਦਾਂ ਕਰੋ, ਜਿਸ ਸਕੂਲ ਦੀ ਐਡਮਿਸ਼ਨ ਕਰਾਈ, ਮੈਂ ਆਨਲਾਈਨ ਪੇਮੈਂਟ ਦਿੱਤੀ, ਬੁੱਕਸ ਮੈਂ ਲੈ ਕੇ ਦਿੱਤੀਆਂ।
ਸਰ, ਤੁਸੀਂ ਕਹਿ ਰਹੇ ਹੋ ਕਿ 4 ਮਹੀਨੇ ਤੋਂ ਤੁਹਾਡਾ ਅਫੇਅਰ ਹੈ ਤੇ ਤੁਸੀਂ ਨਹੀਂ ਸੋਚਿਆ ਕਿ ਅਸੀਂ ਆਪਣਾ ਘਰ ਇੱਕ ਵਾਰ ਫੇਰ ਜੋੜ ਲਈਏ?
ਮੈਮ, ਦੇਖੋ, ਜਿਹੜੀ ਲੇਡੀਜ਼ ਨੇ ਸ਼ੁਰੂ ਤੋਂ ਲੈ ਕੇ 7 ਸਾਲਾਂ 'ਚ ਕਲੇਸ਼ ਹੀ ਪਾਇਆ, ਮੈਂ ਉਹਦੀ ਮਾਂ ਨੂੰ ਇੱਕੋ ਗੱਲ ਕਹਿੰਦਾ ਸੀ, ਮੈਂ ਕਿਹਾ ਤੁਹਾਡੀ ਪਹਿਲੀ ਕੁੜੀ ਤੇਰੀ ਗਲਤੀ ਨਾਲ ਘਰੇ ਬੈਠੀ ਪਈ, ਜਦਕਿ ਪਹਿਲੀ ਕੁੜੀ ਜਿਹੜੀ ਹੈਂਡੀਕੈਪ ਆ, ਉਹਦੀ ਵੀ ਮੈਰਿਜ ਹੋਈ ਸੀ, ਉਹ 2 ਦਿਨ ਰਾਤਾਂ ਰੁਕ ਕੇ ਤੇ ਮੁੜ ਕੇ ਘਰੇ ਆ ਗਈ ਏ। ਉਹਦਾ ਘਰ ਖਰਾਬ ਹੋਇਆ। ਉਸ ਤੋਂ ਬਾਅਦ ਇਹ ਵੀ ਮੇਰੀ, ਇਹਦੀ ਮਾਂ ਮੇਰੇ ਜਦੋਂ ਵੀ ਕੋਈ ਗੱਲ ਹੋਣੀ ਹੈ, ਐਨੇ ਡੰਗ ਦੀ ਮਾਂ ਨੇ ਲੜਾਣੀ ਨੇ। ਮੈਂ ਉਹਨਾਂ ਨੂੰ ਕਹਿੰਦਾ ਕਿ ਸਾਨੂੰ ਖੁਸ਼ ਰਹਿਣ ਦਿਓ, ਸਾਡੀ ਲਾਈਫ ਦੇ ਵਿੱਚ ਨਾ ਆਓ।
ਪਰ ਸਰ, ਜੋ ਹੁਣ ਚੀਜ਼ ਹੋਈ, ਉਹ ਚੀਜ਼ ਸਹੀ ਸੀਗੀ?
ਦੇਖੋ ਜੀ, ਰਿਲੇਸ਼ਨਸ਼ਿਪ 'ਚ ਹਰ ਕੋਈ ਰਹਿੰਦਾ ਵਾ।
ਮਤਲਬ ਤੁਹਾਡੀ ਨਜ਼ਰ 'ਚ ਆਹ ਚੀਜ਼ ਸਹੀ ਆ?
ਮੇਰੇ ਲਈ ਸਹੀ ਹੈ ਜੀ। ਮੈਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਮੈਂ ਆਪਣਾ ਘਰ ਜੋੜਿਆ, ਮੈਂ ਉਹਨੂੰ ਹਰ ਇੱਕ ਚੀਜ਼ ਦੀ ਫੈਸਿਲਿਟੀ ਦਿੱਤੀ ਹੈ, ਹਰ ਇੱਕ ਚੀਜ਼, ਕਿਸੇ ਚੀਜ਼ ਦੀ ਕਮੀ ਪੇਸ਼ੀ ਹੋਣ ਦਿੱਤੀ, ਉਹਦੇ ਬਾਵਜੂਦ ਵੀ ਇਹਨੂੰ ਤਾਂ ਵੀ ਕੋਈ ਖੁਸ਼ ਨਹੀਂ। ਇਹਦੀ ਮਾਂ ਹੀ ਸਭ ਕੁਝ ਆ, ਇਹਦੇ ਭਰਾ ਹੀ ਸਭ ਕੁਛ ਆ।
ਸਰ,
ਮਤਲਬ ਤੁਸੀਂ ਕਹਿੰਦੇ ਕਿ ਇਹਨਾਂ ਦੀ ਫੈਮਿਲੀ ਕਰਕੇ ਜਿਹੜਾ ਸਾਰਾ ਇਸ਼ੂ ਕ੍ਰੀਏਟ ਹੋ ਰਿਹਾ?
ਸਾਰਾ ਕੁਛ ਇਹਦੀ ਮਾਂ ਦਾ ਕੀਤਾ ਕਰਾਇਆ, ਇਹਦੇ ਭਰਾ ਦਾ ਕੀਤਾ ਕਰਾਇਆ।
ਸਰ, ਇੱਕ ਮਿੰਟ ਸਰ।
ਹਾਂਜੀ।
ਜੇ ਤੁਸੀਂ ਕਹਿ ਰਹੇ ਹੋ ਕਿ ਇਹ ਬਿਲਕੁਲ ਹੋ ਸਕਦੀ ਹੈ, ਜੇ ਤੁਸੀਂ ਸੁਲ੍ਹਾ ਦਾ ਰਾਹ ਹੀ ਖੋਲਣਾ ਚਾਹੁੰਦੇ ਹੋ ਕਿ ਇਹ ਕਰਕੇ ਸੁਲ੍ਹਾ ਦਾ ਰਾਹ ਖੋਲੇਗਾ?
ਮੈਂ ਹੁਣ ਸੁਲ੍ਹਾ ਕਰਨੀ।
ਸਰ, ਬੱਚੇ ਦੀ ਲਾਈਫ ਬਾਰੇ
ਇੱਕ ਮਿੰਟ।
ਗੁੜੀਆ ਮੈਨੂੰ ਦੇ ਦੇਣਾ, ਮੈਂ ਕਹਤਾ।
ਹਾਂ।
ਮੈਂ ਗੁੜੀਆ ਦਾ ਖਰਚਾ
ਤੇ ਨਹੀਂ, ਤੁਸੀਂ ਕੋਰਟ ਦੇ ਵਿੱਚ 11।
ਪਰ ਉਹ ਕਹਿੰਦੇ ਕਿ ਗੁੜੀਆ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ।